ਤੇਰੀ ਜਿਹੜੀ ਆਕੜ ਹੈ ਨਾ ਐਉਂ ਸਮਝ ਲਈ ਇੰਨੇ ਹੀ ਤੇਰਾ ਇੱਕ ਦਿਨ ਖੁਰਾ ਖੋਜ ਮਿਟਾਉਣਾ ਹੈ ਤੇਰਾ ਵਜੂਦ ਇਸਨੇ ਹੀ ਖਤਮ ਕਰਨਾ ਹੈ ਸੋ ਹੰਕਾਰ ਬੰਦੇ ਨੂੰ ਲਹਿ ਡੁੱਬਦਾ ਹੈ ਮਹਾਰਾਜ ਸੁਚੇਤ ਕਰਦੇ ਨੇ ਇਹਦੇ ਕੋਲੋਂ ਦੂਰ ਰਹੁ ਤੁਸੀਂ ਰੋਜ ਪੜਦੇ ਹੋ بڑے بڑے ਅਹੰਕਾਰੀਆਂ ਨਾਨਕ ਗਰਬ ਗਲੇ ਵੱਡੇ ਵੱਡੇ ਹੰਕਾਰੀ ਗਰਭ ਵਿੱਚ ਹੀ ਗਲ ਗਏ ਉਹਨਾਂ ਦਾ ਆਤਮਿਕ ਜੀਵਨ ਗਲ ਗਿਆ ਸਰੀਰ ਅਹੰਕਾਰ ਵਿੱਚ ਉਹਨਾਂ ਦਾ ਗਲ ਗਿਆ ਕ੍ਰੋਧ ਵਿੱਚ ਉਹ ਗਲ ਗਏ ਚਿੰਤਾਵਾਂ ਵਿੱਚ ਉਹ ਗਲਦੇ ਗਏ ਸੁਖੀ ਕਿਹੜਾ ਵਸਿਆ ਇਹ ਕਹਿੰਦੇ ਸੁਖੀ ਬਸੈ ਮਸ਼ਕੀਨੀਆਂ ਆਪ ਨਿਵਾਰ ਤਲੇ ਜਿਹੜੇ ਤਲ ਤੇ ਰਹਿੰਦੇ ਨੇ ਈਗੋ ਛੱਡ ਦਿੱਤੀ ਆ ਰੋਗਾਂ ਛੱਡ ਦਿੱਤੀ ਅਹੰਕਾਰ ਛੱਡ ਦਿੱਤਾ ਮਸਕੀਨ ਹੋ ਗਏ ਨੀਵੇਂ ਹੋ ਗਏ ਪਰਮਾਤਮਾ ਦੇ ਦਰ ਤੇ ਜਿਹੜੇ ਝੁੱਕ ਗਏ ਸੁਖ ਉਹਨਾਂ ਮਾਣਿਆ ਹੈ ਹੰਕਾਰ ਦਾ ਬੇੜਾ ਜਲਦੀ ਡੁੱਬ ਜਾਂਦਾ ਹੈ ਬਾਦਸ਼ਾਹ ਕਹਿੰਦੇ ਨੇ ਫਿਰ ਇਸ ਚੰਮ ਦਾ ਹੰਕਾਰ ਕਾਦਾ ਹੈ ਜੋ ਮਿੱਟੀ ਤੋਂ ਬਣਿਆ ਹੈ ਅੱਜ ਮਿੱਟੀ ਪੈਰਾਂ ਤਲੇ ਹੈ ਕੱਲ ਨੂੰ ਸਿਰ ਤੇ ਪੈ ਜਾਣੀ ਹੈ ਕੱਲ ਨੂੰ ਕਬਰ ਵਿੱਚ ਹੋਵੇਂਗਾ